ਪੱਠੇ ਪਾ ਦੇ। ਕਿਹਨੂੰ ਪਾਉਣਾ ਡੈਡੀ ਇਹ ਪੱਠੇ?
ਪੱਠੇ ਪਾਉਣਾ ਮੱਝ ਨੂੰ।
ਮੱਝ ਨੂੰ। ਦੇਖੀ ਕਿਵੇਂ ਝਾਕਦੀ ਧਾਰ ਕੱਢਣ ਨੂੰ ਕਿੰਨੀ।
ਇਹ ਖਾਂਦੇ ਨਹੀਂ ਆ ਲੈ।
ਛੱਡੀ ਇਹਨੂੰ ਮਾੜਾ ਜਿਹਾ। ਦੁੱਧ ਜਾਂਦੀ ਹੈ ਕਿ ਨਹੀਂ?
ਐ ਛੱਡਣੀ ਸੌਖੀ।
ਆ ਆਪਣੀ ਸੂਈ ਸੀ ਮੱਝ। ਉਹ ਇਹਨੂੰ ਨਹੀਂ ਪਾਉਣਾ।
ਨਹੀਂ ਪਾ ਦਿੰਦੇ।
ਲੈ ਮੈਂ ਲੈ ਕੇ ਕੱਟੀਆਂ ਵੱਛੀਆਂ ਲਈ ਆਇਆ ਸੀਗਾ।
ਲਿਆ ਦਿੰਦਾ।
ਹੁਣ ਨਹੀਂ।
ਉਹ ਦੁੱਧ ਪਿੱਛੋਂ ਦੀ ਚੁੰਗਦੀ ਆ ਲੈ।
ਇੱਧਰ ਕਰ ਲਓ ਇੱਧਰ।
ਇੱਧਰ ਕਰ ਯਾਰ, ਇਹਨੂੰ ਦੁੱਧ ਨਹੀਂ ਚੁੰਘਣਾ ਆਇਆ ਹਜੇ ਤੱਕ।
ਹੁੰਦੀ ਉਹ।
ਇਹਨੂੰ ਆਪਾਂ ਦੋ ਥਣ ਛੱਡਦੇ ਹਾਂ ਹਜੇ ਕੇਰਾਂ, ਤੇ
ਪੱਠੇ ਵੀ ਨਾ ਖਾਂਦੀ।
ਪੱਠੇ ਨਹੀਂ ਖਾਣ ਲੱਗੀ ਤਾਂ ਇਹਨੂੰ ਦੋ ਦੋ ਥਣ ਛੱਡਦੇ ਹਾਂ। ਉਧਰ ਚੱਲ। ਉਹ ਖੜ ਜਾ, ਨਾ ਮਾਰੇ। ਮੈਂ ਮੱਛਰ ਨੇ ਕੁੱਟ ਖਾਣੀ ਲੋਕ। ਦਾਣਾ ਫੇਰ ਲੈ ਕੇ ਆਉਂਦੇ ਆ ਜਾਂ ਡੈਡੀ ਜੀ। ਆਹ ਦਾਣਾ ਤੁਸੀਂ ਵੀ ਪਾ ਦਿਆ ਕਰੋ ਜਦੋਂ ਕੋਈ ਕੱਟੀ ਵੱਛੀ ਖੁਰਲੀ 'ਚ ਪੱਠੇ ਖਾ ਲੈਂਦੇ ਆ ਨਾ, ਤੂੜੀ ਤੂੜੀ ਰਹਿ ਜਾਂਦੀ, ਤੂੜੀ ਤੂੜੀ ਛੱਡ ਦਿੰਦੀਆਂ ਤੇ ਬਾਅਦ ਸਾਰੀ ਤੂੜੀ।
ਨਹੀਂ ਖਾ ਲਿਆ ਕਰਾਂਗੇ, ਤੂੰ ਤਾਂ ਵੀ ਲੈ ਲਿਆ ਕਰਾਂਗੇ ਮਤਲਬ।
ਆ ਚੱਟ ਲਾ ਸਾਰਾ। ਤੈਨੂੰ ਨਹੀਂ ਮੈਂ ਪਾਉਣਾ, ਤੂੰ ਮੈਨੂੰ ਮਾਰਦੀ ਆ। ਇਹਨੂੰ ਮੈਂ ਮਿੱਤਰੋ ਪਾਉਣਾ ਨਹੀਂ ਆ। ਕੂੜਾ ਵੀ ਚੱਕਣ ਵਾਲਾ ਪਿਆ ਹਜੇ। ਇੱਧਰ ਚੈੱਕ ਕਰੋ ਬਣਾਉਣਾ। ਇੱਧਰ ਡੇਰੇ 'ਚ ਅਖੰਡ ਪਾਠ ਸਾਹਿਬ ਆਰੰਭ ਹੋਇਆ। ਕਿਸੇ ਨੇ ਖੁਲਾਇਆ ਡੇਰੇ 'ਚ ਅਖੰਡ ਪਾਠ ਸਾਹਿਬ, ਅੱਜ ਪ੍ਰਕਾਸ਼ ਹੋਇਆ ਸੀ। ਤੇ ਬਾਬਾ ਪੜ੍ਹੀ ਜਾਂਦਾ। ਕੀ ਕਰਦਾ? ਟੋਕਰਾ ਚੱਕ ਲਿਆ।
ਉਹ ਵੀ ਚੱਕਦਾ।
ਚੱਕ ਤੇ ਚੱਕ ਤੇ ਚੱਲ ਚੱਕ।
ਐਂ ਤਾਂ ਕਹਿ ਦਿੰਦਾ ਅਖੰਡ ਪਾਠ ਖੁੱਲ੍ਹਾ ਡੇਰੇ 'ਚ।
ਕਿ ਦੱਸਤਾ ਅਖੰਡ ਪਾਠ ਖੁੱਲ੍ਹਿਆ ਡੇਰੇ 'ਚ, ਅਖੰਡ ਪਾਠ ਸਾਹਿਬ ਖੁੱਲ੍ਹੇ ਡੇਰੇ 'ਚ।
ਅਖੰਡ ਪਾਠ ਖੁੱਲ੍ਹਾ ਡੇਰੇ 'ਚ।
ਚੱਲ ਚੱਲ। ਮੰਮੀ ਧਾਰਾਂ ਕੱਢਣ ਲੱਗੀ ਇੱਧਰ।
ਮੇਰੇ ਪੱਠੇ ਪਾ ਗਿਆ ਕੱਟੀਆਂ ਨੂੰ।
ਕਿਹਨੂੰ? ਉਹ ਕੱਟੀ ਨੂੰ ਆਪਾਂ ਤਾਂ ਨਹੀਂ ਪਾਉਂਦੇ। ਫੀਡਾਂ ਤੁਹਾਨੂੰ ਦਿਖਾਉਂਦੇ ਆ, ਫੀਡ ਕਿਹੜੀ ਕਿਹੜੀ ਆਪਣੇ ਕੋਲ। ਇੱਕ ਆ, ਇੱਕ ਆ, ਇੱਕ ਆ, ਇੱਕ ਆ, ਆਹ ਖਾਲੀ ਪਈ ਆ। ਆਹ ਚੈੱਕ ਕਰੋ, ਆਹ ਹੈਗੀ ਜੀ ਹੱਬ ਆਹ ਗੱਡੀ ਦੀ ਜਿਹਦੀ ਟੁੱਟ ਗਈ ਸੀ। ਆਹ ਚੈੱਕ ਕਰੋ, ਇੱਥੋਂ ਤੱਕ ਹੈਗੀ ਹੈ ਨਾ। ਆਹ ਸਾਡੀ ਟੁੱਟ ਗਈ ਸੀਗੀ ਹੱਬ, ਵੀ ਭਾਰ ਭਾਰ ਵਾਲਾ ਪਾਤਾ ਸੀ, ਪਹਿਲਾਂ ਦੀ ਟੁੱਟੀ ਸੀ। ਆਪਾਂ ਕੱਸਤੀ ਹੁਣ ਨਵੀਂ ਹੱਬ। ਆਹ ਚੈੱਕ ਕਰੋ, ਨਵੀਂ ਹੱਬ ਪਾਤੀ। ਤੇ ਆਹ ਚੈੱਕ ਨਟ ਰਹਿ ਗਿਆ ਕੱਲਾ। ਆਹ ਚੈੱਕ ਨਟ ਨਾ ਖਰਾਬ ਆ, ਤਾਂ ਹੀ ਨਹੀਂ ਅੱਗੇ ਨੂੰ ਜਾਂਦਾ ਟਾਇਰ। ਤੇ ਜੇ ਆਹ ਚੈੱਕ ਨਟ ਆਪਾਂ ਹਨਾ, ਆਹ ਨਟ ਵੀ ਵੈਸੇ ਕੱਸਣ ਵਾਲੇ ਆ, ਅੱਧੇ ਅੱਧੀ ਕਸੇ ਆ। ਤੇ ਜੇ ਆਹ ਚੈੱਕ ਨਟ ਆਪਾਂ ਪਾਤਾ ਬਾਅਦ ਕਿੱਲ ਸਿੱਧਾ ਜਾਊਗਾ। ਤੇ ਹੁਣ ਕਿੱਲ ਮਰੋੜ ਕੇ ਖੜਾਇਆ ਪਿਆ। ਕੱਲ੍ਹ ਰਾਤ ਦੁਕਾਨ 'ਤੇ ਹਨੇਰਾ ਹੋ ਗਿਆ ਸੀਗਾ, ਤੇ ਇਹਨੂੰ ਲੈ ਕੇ ਜਾਵਾਂਗੇ ਕੱਲ੍ਹ ਫਿਰ ਦੁਕਾਨ 'ਤੇ, ਚੈੱਕ ਨਟ ਪਵਾ ਕੇ ਲੈ ਕੇ ਆਉਣਾ। ਹੁਣ ਇੰਨੇ ਪੈਸੇ ਲਾਤੇ ਤੇ ਤੁਹਾਨੂੰ ਪੈਸੇ ਵੀ ਦੱਸ ਦਿੰਦੇ ਆ। ਅੱਠ ਸੌ ਦੀ ਆਈ ਹੱਬ, ਤੇ ਸੌ ਰੁਪਏ ਲੱਗਿਆ ਤੇਲ 'ਤੇ ਜਿਹਨਾਂ ਧੋਤਾ, ਦੋ ਸੌ ਦਾ ਗਲੀਸ ਦਾ ਡੱਬਾ ਆਇਆ, ਹਾਂ ਤੀਹਾਂ ਰੁਪਈਆਂ ਦਾ ਇੱਕ ਨਾਟ ਆਇਆ, ਨੱਬੇ ਰੁਪਈਆਂ ਦੇ ਨਾਟ ਹੋ ਗਏ।
ਇਹਦੇ ਅੰਦਰ ਜਿਹੜੇ ਆਹ ਹੱਬ ਫਿੱਟ ਹੱਬ ਫਿੱਟ ਨਹੀਂ ਹੁੰਦੀ ਸੀ, ਬੈਰਿੰਗ ਅੰਦਰ ਅੰਦਰਲੇ ਪਾਸੇ ਬੁਸ਼ ਲੱਗੇ ਆ ਤੇ ਤਿੰਨ ਸੌ ਰੁਪਈਆ ਉਹ ਭਾਈ ਲੈ ਗਿਆ। ਅਠਾਰਾਂ ਸਤਾਰਾਂ ਸੌ 'ਚ ਇਹਦਾ ਕੰਮ ਪੈ ਗਿਆ। ਲੋਕੀ ਆਖਣਗੇ ਕੀ ਆ, ਇਕੱਲਾ ਬੈਰਿੰਗ ਹੀ ਪਾਇਆ, ਹੱਬ ਹੀ ਪਾਈ ਆ, ਅਠਾਰਾਂ ਸਤਾਰਾਂ ਸੌ 'ਚ ਪੈ ਗਈ। ਤੇ ਇਹਨੂੰ ਆਪਾਂ ਕਿਹੜਾ ਇੱਥੇ ਰੱਖ ਦਈਏ, ਕਬਾੜ 'ਚ ਵੇਚ ਦਾਂਗੇ। ਬਾਕੀ ਇੱਧਰ ਮਸ਼ੀਨ ਢੱਕੀ ਖੜ੍ਹੀ ਆ। ਤੇ ਅੱਜ ਦਾ ਵਲੋਗ ਮੇਰਾ ਇੱਥੋਂ ਤੱਕ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਅੱਜ ਤੁਸੀਂ ਆਖੋਗੇ ਫੇਸ ਨਹੀਂ ਰਿਵੀਲ ਕੀਤਾ, ਤੇ ਅੱਜ ਕੋ ਸਾਫ ਹੀ ਟੇਢਾ ਵਿੰਗਾ ਜਿਹਾ ਬੰਨਿਆ ਸੀ, ਤਾਂ ਹੀ ਮੈਂ ਫੇਸ ਦਿਖਾਇਆ ਨਹੀਂ ਅੱਜ। ਤੇ ਚਲੋ ਮਿਲਦੇ ਹਾਂ ਹੋਰ ਕਿਸੇ ਵਲੋਗ ਵਿੱਚ, ਬਾਏ ਬਾਏ।